ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਫਰਸੀ ਸਲਵਾਰ ਦੀ ਕਟਿੰਗ, ਠੀਕ ਹੈ ਜੀ। ਆਪਾਂ ਫੁੱਲ ਫਰਸੀ ਸਲਵਾਰ ਬਣਾਉਣੀ ਹੈ ਤੇ ਸੂਟ ਨੂੰ ਦੇਣੀ ਆਪਾਂ ਨੇ ਪੂਰੀ ਲੁੱਕ, ਜੁਆਇੰਟ ਲੈਸ ਅਤੇ ਔਰਗੈਂਜਾ ਦੀ ਲੈਸ ਲਾ ਕੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ, ਇਸ ਵੀਡੀਓ 'ਚ ਆਪਾਂ ਦੱਸਣ ਤੁਹਾਨੂੰ ਦੱਸਣ ਲੱਗੇ ਆਂ ਜੀ ਫਰਸੀ ਸਲਵਾਰ ਦੀ ਕਟਿੰਗ, ਤੇ ਅਗਲੀ ਵੀਡੀਓ 'ਚ ਇਹਦੀ ਸਟਿਚਿੰਗ ਦੱਸਾਂਗੇ ਤੇ ਨਾਲੇ ਪੌਂਚਾ ਬਣਾਵਾਂਗੇ ਆਪਾਂ ਪਿੰਟੈਕਸ ਪਾ ਕੇ, ਤੇ ਆਪਾਂ ਫਿਰ ਤੁਹਾਨੂੰ ਉਹ ਫੁੱਲ ਵੀਡੀਓ ਦਿਖਾਵਾਂਗੇ। ਤੇ ਅੱਜ ਦੀ ਵੀਡੀਓ ਸਿਰਫ ਕਟਿੰਗ ਲਈ, ਤੁਸੀਂ ਕਟਿੰਗ ਦੇਖੋ ਹਨਾ ਆਪਾਂ ਕਿਵੇਂ ਕਰਦੇ ਆ। ਤੇ ਇਸ ਕਟਿੰਗ ਦੇਖ ਕੇ ਜਿਹੜੀਆਂ ਮੇਰੀਆਂ ਭੈਣਾਂ ਫਰਸੀ ਸਲਵਾਰ ਨਹੀਂ ਬਣਾ ਸਕਦੀਆਂ, ਉਹ ਆਸਾਨੀ ਨਾਲ ਕੱਟ ਸਕਦੀਆਂ ਨੇ। ਜਿਹੜੀ ਫਰਸੀ ਸਲਵਾਰ ਆਪਣੀ ਹੈਗੀ ਆ ਨਾ, ਇਹ ਕੁੰਦਿਆਂ ਵਾਲੀ ਸਲਵਾਰ ਨਾਲੋਂ ਕੁੰਦਿਆਂ ਵਾਲੀ ਸਲਵਾਰ ਨਾਲੋਂ ਸੌਖੀ ਆ, ਠੀਕ ਹੈ ਜੀ, ਕਿਉਂਕਿ ਇਸ ਦੀ ਸਿੰਪਲ ਹੀ ਸਿਲਾਈ ਹੁੰਦੀ ਆ। ਤੇ ਜਿਹਦੇ ਮਤਲਬ ਜਿਹੜੇ ਕੁੰਦੇ ਪੈਂਦੇ ਨੇ, ਜੇ ਤਾਂ ਵਰ ਵੱਡਾ ਹੋਵੇ ਤਾਂ ਕੁੰਦੇ ਪੈਂਦੇ ਨਹੀਂ ਹੈਗੇ, ਜੇ ਮਤਲਬ ਆਪਣਾ ਜਿਹੜਾ ਵਰ ਹੈ ਕੱਪੜੇ ਦਾ ਘੱਟ ਹੋਵੇ ਫਿਰ ਕੁੰਦੇ ਪੈਂਦੇ ਨੇ। ਇਹ ਸਿਰਫ ਇੱਕ ਸਿਲਾਈ ਦੀ ਮਤਲਬ ਕਿ ਸਲਵਾਰ ਹੁੰਦੀ ਹੈ। ਤੇ ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਆਪਾਂ ਕਿਵੇਂ। ਹਾਂਜੀ, ਦੇਖੋ ਆਪਾਂ ਲੱਗੇ ਇਹ ਆਪਾਂ ਕੱਪੜਾ ਕਰ ਲਿਆ, ਆਪਾਂ ਕੱਪੜੇ ਦਾ ਰੁੱਖ ਬਦਲ ਲਿਆ, ਤਾਂ ਕਰਕੇ ਆਪਾਂ ਨੂੰ ਇਹ ਦੋ ਪੀਸ ਲੈਣੇ ਪਏ ਰੁੱਖ ਬਦਲਣ ਦੇ ਲਈ। ਜਿਹੜਾ ਕੱਪੜਾ ਆਲ ਓਵਰ ਹੁੰਦਾ ਉਸ ਦੀ ਨੀਚੇ ਤੋਂ ਕਟਿੰਗ ਨਹੀਂ ਕਰਨੀ ਪੈਂਦੀ, ਉਸ ਨੂੰ ਆਪਾਂ ਐਦਾਂ ਹੀ ਫੋਲਡ ਕਰ ਲੈਂਦੇ ਆ, ਠੀਕ ਹੈ ਜੀ। ਤੇ ਦੇਖੋ ਆਪਣੀ ਫਰਸੀ ਸਲਵਾਰ ਹੈ ਜਿਹੜੀ, ਉਹਦੀ ਲੰਬਾਈ ਹੈਗੀ ਹੈ ਜੀ, ਉਹ ਰੱਖਣੀ ਆ ਆਪਾਂ ਨੇ ਛੱਤੀ ਇੰਚ, ਠੀਕ ਹੈ। ਤੇ ਆਪਾਂ ਇੱਥੋਂ ਲੈਣੇ ਆ ਜੀ ਇਕੱਤੀ, ਠੀਕ ਹੈ ਜੀ, ਬੱਤੀ, ਬੱਤੀ ਇੰਚ ਲਵਾਂਗੇ, ਠੀਕ ਹੈ ਜੀ। ਕੋਈ ਇੱਥੋਂ ਖਰਚਾ ਨਹੀਂ ਲੈਣਾ ਆਪਾਂ, ਕੁਛ ਨਹੀਂ ਲੈਣਾ ਹੈਗਾ, ਸਿਰਫ ਬੱਤੀ ਬੱਤੀ ਲੈ ਲਿਆ, ਠੀਕ ਹੈ ਜੀ। ਬੱਤੀ ਲੈਣ ਤੋਂ ਬਾਅਦ ਉਸ ਤੋਂ ਬਾਅਦ ਇੱਧਰਲੇ ਪਾਸੇ ਕਿੰਨਾ ਆਪਣਾ ਕੱਪੜਾ, ਤੇਤੀ, ਇਹ ਤੇ ਇੱਧਰਲੇ ਪਾਸੇ ਆਪਾਂ ਤੇਤੀ ਹੀ ਰੱਖਾਂਗੇ। ਉੱਥੋਂ ਆਪਣਾ ਪੌਂਚਾ ਖੜਮਾ ਰਹੂਗਾ ਤੇ ਇੱਧਰੋਂ ਪੌਂਚਾ ਚੱਕ ਨਹੀਂ ਹੋਊਗਾ, ਠੀਕ ਹੈ ਜੀ। ਇੱਧਰੋਂ ਲਾਈ ਆਪਾਂ ਨੇ ਆਸਣ ਦੀ ਨਿਸ਼ਾਨੀ, ਇੱਧਰੋਂ ਲਾਈ ਆਪਾਂ ਨੇ ਆਸਣ ਦੀ ਨਿਸ਼ਾਨੀ ਦਸ ਤੇ, ਠੀਕ ਹੈ ਜੀ, ਦਸ ਇੰਚ ਤੇ ਲਾ ਲਈ। ਤੁਸੀਂ ਦੇਖੋ ਧਿਆਨ ਨਾਲ, ਠੀਕ ਹੈ ਜੀ, ਦਸ ਇੰਚ ਤੇ ਲਾ ਲਈ। ਤੇ ਇੱਧਰੋਂ ਲੈ ਲਿਆ ਆਪਾਂ ਨੇ ਦਸ ਇੰਚ ਲੈ ਲਿਆ ਆਪਾਂ ਨੇ ਪੌਂਚਾ, ਠੀਕ ਹੈ ਜੀ। ਨੌ ਇੰਚ ਪੌਂਚਾ ਤਿਆਰ ਰੱਖਾਂਗੇ, ਇੱਕ ਇੰਚ ਦਾ ਆਪਾਂ ਨੇ ਲਿਆ ਖਰਚਾ, ਠੀਕ ਹੈ ਜੀ। ਹੁਣ ਦੇਖੋ ਬਸ ਸਿਰਫ ਇਦੋਂ ਇਹਨੂੰ ਇਸ ਦੇ ਨਾਲ ਅਟੈਚ ਕਰ ਦੇਣਾ, ਠੀਕ ਹੈ ਜੀ। ਇਸ ਦੀ ਏਦਾਂ ਲਾ ਦੇਣੀ ਹੈ ਨਿਸ਼ਾਨੀ, ਠੀਕ ਹੈ ਜੀ। ਨਿਸ਼ਾਨੀ ਲਾਉਣ ਤੋਂ ਬਾਅਦ ਦੇਖੋ ਆਪਾਂ ਇੱਧਰ ਵੱਧ ਰੱਖਿਆ ਤੇ ਇੱਧਰੋਂ ਰੱਖਿਆ ਘੱਟ, ਠੀਕ ਹੈ ਜੀ। ਇੱਧਰੋਂ ਆਪਾਂ ਤੇਤੀ ਰੱਖਿਆ, ਇੱਧਰੋਂ ਬੱਤੀ ਰੱਖਿਆ। ਇਸ ਦੀ ਨਾ ਫਿਰ ਏਦਾਂ ਕਾਟ ਪਾ ਦੇਣੀ ਹੈ ਟੇਢੀ। ਦੇਖੋ ਜੀ, ਚੌਕ ਦਿਸ ਰਿਹਾ ਵਿੱਚ। ਆਹ ਦੇਖੋ ਜੀ, ਆਪਾਂ ਸਿਰਫ ਇਹ ਨੇ, ਆ ਦੇਖੋ ਇੱਕ ਤਾਂ ਇਹ ਹੋ ਗਈ, ਇੱਕ ਇਹ ਹੋ ਗਈ ਕਟਿੰਗ, ਸਿਰਫ ਦੋ ਕਟਿੰਗਾਂ ਨੇ ਇਸਦੀਆਂ ਤੇ ਚੋਣਾ ਪਾ ਕੇ ਦੋ ਹੀ ਮਤਲਬ ਕਿ ਸਲਾਈਆਂ ਹੋਣਗੀਆਂ। ਹੁਣ ਤੁਸੀਂ ਦੇਖੋ ਆਪਾਂ ਕਰਦੇ ਹਾਂ ਇਸ ਨੂੰ ਕੱਟ, ਠੀਕ ਹੈ ਜੀ। ਆ ਦੇਖੋ, ਇੱਕ ਵਾਰ ਤੁਸੀਂ ਰੁੱਖ ਦਾ ਬਹੁਤ ਧਿਆਨ ਰੱਖਣਾ ਕੱਪੜੇ ਦੇ ਰੁੱਖ ਦਾ, ਕਿਉਂਕਿ ਜਿਹੜੇ ਆਪਣੇ ਕੁੰਦੇ ਹੁੰਦੇ ਨੇ ਉਹ ਤਾਂ ਉੱਪਰ ਹੇਠ ਹੋ ਜਾਂਦੇ ਨੇ, ਕੁਝ ਸਿੱਧੇ ਆ ਜਾਂਦੇ ਨੇ, ਕੁਝ ਪੁੱਠੇ ਆਉਂਦੇ ਨੇ। ਇਹ ਤਾਂ ਸਿੱਧੇ ਹੀ ਜਾਂਦੇ ਨੇ। ਤੇ ਦੇਖੋ ਜੀ, ਇਹ ਆਪਾਂ ਨੇ ਕਰਤੀ। ਤੇ ਇਹ ਕੱਪੜੇ ਦੀ ਤੁਸੀਂ ਬੈਲਟ ਵੀ ਬਣਾ ਸਕਦੇ ਹੋ, ਹਾਫ ਬਾਜੂ ਵੀ ਬਣਾ ਸਕਦੇ ਹੋ, ਡਿਜ਼ਾਈਨ ਪਾ ਕੇ ਫੁੱਲ ਬਾਜੂ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਠੀਕ ਹੈ। ਤੇ ਉਸ ਤੋਂ ਬਾਅਦ ਅਗਲੀ ਅਗਲੀ ਆਪਣੀ ਕਟਾਈ ਆ ਗਈ ਜੀ ਇਹ ਵਾਲੀ, ਇਹ ਇਹ ਵਾਲੀ। ਦੇਖੋ, ਠੀਕ ਹੈ ਜੀ, ਇੱਥੇ ਪਾਵਾਂਗੇ ਆਪਾਂ ਏਦਾਂ ਇੱਕ ਪਲੇਟ, ਠੀਕ ਹੈ ਜੀ। ਪਲੇਟ ਇਹ ਹੋ ਗਿਆ ਆਪਣਾ ਸੈਂਟਰ, ਠੀਕ ਹੈ ਜੀ। ਸੈਂਟਰ ਤੇ ਲਾ ਲਿਆ ਆਪਾਂ ਨੇ ਟਾਕਾ, ਠੀਕ ਹੈ ਜੀ। ਤੇ ਇਹ ਹੋ ਗਈ ਤੇ ਉੱਪਰ ਹੋ ਜੂਗੀ ਆਪਣੀ ਬੈਲਟ। ਤੇ ਆਪਣੀ ਜਿਹੜੀ ਸਲਵਾਰ ਹੈ, ਫਰਸੀ ਸਲਵਾਰ ਦੀ ਸਿਰਫ ਇਹੀ ਕਟਿੰਗ ਆ, ਤੇ ਤੁਸੀਂ ਇੱਕ ਵਾਰੀ ਕਰਕੇ ਵੀ ਜ਼ਰੂਰ ਦੇਖਿਓ। ਤੇ ਨੌਂ ਇੰਚ ਪੌਂਚਾ ਰਹਿ ਜਾਊਗਾ। ਤੇ ਇਹ ਆਸਣ ਹੋ ਗਿਆ ਆਪਣਾ, ਤੇ ਇਹਦਾ ਜਿਹੜਾ ਵਾਰ ਹੈ ਉਹ ਵੱਡਾ, ਤੇ ਆਪਾਂ ਨੂੰ ਕੁੰਦੇ ਪਾਉਣ ਦੀ ਲੋੜ ਨਹੀਂ ਪਈ ਹੈਗੀ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।